ਲੁਧਿਆਣਾ ਇਲੈਕਸ਼ਨ, ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਲੁਧਿਆਣਾ 'ਚ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਹੀ ਨਹੀਂ। ਅਸੀਂ ਲੁਧਿਆਣਾ ਦਾ ਚੁਣਾਵ ਇੱਕ ਤਰਫਾ ਚੁਣਾਵ ਜਿੱਤਾਂਗੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ। ਦੂਸਰੀ ਗੱਲ, ਤੇ ਜਿਹੜੇ ਜਾਖੜ ਸਾਹਿਬ ਹੈ ਬੀਜੇਪੀ, ਇਹਨਾਂ ਨੂੰ ਦੁਬਾਰੇ ਸਵਿਟਜ਼ਰਲੈਂਡ ਭੇਜਣ ਦਾ ਕੰਮ ਕਰਾਂਗੇ। ਅਬਲੀ ਤਾਂ ਚਲੇ ਗਏ, ਉਹਨੇ ਨਹੀਂ ਚੜਾ ਦਿਆਂਗੇ। ਜਿਹੜਾ ਕਾਂਗਰਸ ਦੇ ਵਿੱਚ ਰਹਿ ਕੇ ਜਿਸ ਵਿਅਕਤੀ ਨੇ ਕਾਂਗਰਸ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ, ਜਦੋਂ ਕਾਂਗਰਸ ਦਾ ਕੰਪੇਨ ਕਮੇਟੀ ਦਾ ਚੇਅਰਮੈਨ ਹੁੰਦਾ ਸੀ, ਉਸੇ ਤਰ੍ਹਾਂ ਦੀਆਂ ਅੱਜ ਵੀ ਸਾਜ਼ਿਸ਼ਾਂ ਹੈਗੀਆਂ ਨੇ। ਜਿਹੜੇ ਵਿਅਕਤੀ ਆਪਦੀਆਂ ਪਾਰਟੀਆਂ ਨਾਲ ਵਫਾਦਾਰੀ ਨਹੀਂ ਗੇ, ਉਹ ਆਪਣੇ ਆਪ ਨਾਲ ਵੀ ਵਫਾਦਾਰ ਨਹੀਂ। ਪੰਦਰਾਂ ਪਰਸੈਂਟ ਦੇ ਲਗਭਗ ਸਤਾਰਾਂ ਹਜ਼ਾਰ ਵੋਟ ਵੈਸਟ ਹਲਕੇ ਤੋਂ ਬੀਜੇਪੀ ਦੀ ਵਧੀ ਸੀ। ਕਿੰਨੀ ਵਧੀ ਸੀ? ਸਤਾਰਾਂ ਹਜ਼ਾਰ। ਪਾਰਲੀਮੈਂਟ ਦੇ ਵਿੱਚ ਰਾਜੇ ਵੜਿੰਗ ਨੂੰ ਹਾਰ ਮਿਲੀ ਸੀ ਵੈਸਟ ਹਲਕੇ 'ਚ। ਤੇ ਹੁਣ ਮੈਨੂੰ ਲੱਗਦਾ ਕਿ ਬੀਜੇਪੀ ਆਦਰਨੀਆ ਜਾਖੜ ਸਾਹਿਬ ਦੀ ਅਗਵਾਈ 'ਚ ਸੱਤ ਹਜ਼ਾਰ ਵੋਟ ਤੇ ਕੇਵਲ ਬੀਜੇਪੀ ਦਾ ਨਿਪਟਾਰਾ ਕਰ ਦਿਆਂਗੇ ਮੁਕੰਮਲ ਤੌਰ ਤੇ, ਮੁਕੰਮਲ ਤੌਰ ਤੇ। ਤੇ ਦੂਜੀਆਂ ਪਾਰਟੀਆਂ ਤਾਂ ਲੱਭੀਆਂ ਹੀ ਨਹੀਂ ਥੀ ਹੋਣੀਆਂ।
ਸਰਕਾਰ ਸਰਕਾਰ ਨਾਲ ਕੰਪੀਟੀਸ਼ਨ ਹੈਗਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ।
ਮੈਂ ਤੁਹਾਨੂੰ ਕਹਿ ਰਿਹਾ ਵੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ, ਕੋਈ ਮੁਕਾਬਲਾ ਨਹੀਂ ਹੈ। ਤੁਸੀਂ
सर, रवनीत बिट्टू ये कहते हुए नजर आ रहे हैं कि प्रधान को नहीं पता, कार्यकारिणी प्रधान चल रहे, पहले ही बटे हुए हैं, कोई चांस ही नहीं उनका जीतने का, कि कार्यकारिणी प्रधान किसको ज्वाइन करा रहा है।
क्या प्रधान को नहीं पता? आपको पता है कि आपका प्रधान क्या कर रहा है? आपका प्रधान क्या कर रहा है अंदर खाते, आपको पता है बिट्टू जी? जाखड़ साहब का किसको ज्वाइन करा रहा है, नहीं कोई करा रहा, ये हमारा अपना विषय है। इसमें बिट्टू जी जरा जोर लगाएं, आपको केंद्र मंत्री बना दिया है। अगर सत्रह हजार से आप जीते थे तो बीजेपी को सात हजार वोट रह गया, कहीं आपकी कुर्सी ना हिल जाए।
ਇੱਕ ਸਰ, ਜਿਹੜੀ ਸਟੇਟਮੈਂਟ ਸੁਨੀਲ ਜਾਖੜ ਸਾਹਿਬ ਨੇ ਦਿੱਤੀ ਹੈ, ਸੁਜੈਸ਼ਨ ਦਿੱਤਾ ਹੈ ਪ- ਪ- ਆਸ਼ੂ ਸਾਹਿਬ ਨੂੰ ਕਿ ਆਸਤੀਨ ਦੇ ਜਿਹੜੇ ਸੱਪ ਹੈ ਪਰ ਰਾਸ਼ੂ ਜੀ ਨੂੰ, ਕਿ ਆਸਤੀਨ ਦੇ ਸਾਂਪਾਂ ਤੋਂ ਦੂਰ ਰਹੋ।
ਕਿਹਨੂੰ ਸੁਜੈਸ਼ਨ ਦਿੱਤਾ ਹੈ? ਹਾਂ, ਜਿਹੜਾ ਮੈਨੂੰ ਨਹੀਂ ਪਤਾ ਉਹ ਕਿਉਂ ਇਹ ਗੱਲ ਕਹਿੰਦਾ ਹੈ ਜਾਂ ਉਹ ਕੀ ਜਾਖੜ ਸਾਹਿਬ ਦੇ ਮਨ ਦੇ ਵਿੱਚ ਉਹ ਕਿਹਦੇ ਬਾਰੇ ਕਹਿ ਰਿਹਾ ਹੈ, ਪਰ ਬੀਜੇਪੀ 'ਚ ਅਜਗਰ ਬੈਠਾ ਹੋਇਆ, ਉਹ ਅਜਗਰ ਜਿਹੜਾ ਵੱਡਾ ਨਾਗ ਹੁੰਦਾ ਸੱਪ, ਆਸਤੀਨ ਦਾ ਸੱਪ ਤਾਂ ਜੇ ਕੱਟ ਲੇ ਤਾਂ ਬਚ ਜਾਂਦਾ ਹੈ, ਇਹਨੇ ਸਾਨੂੰ ਕੱਟਿਆ, ਹਜੇ ਤੱਕ ਦੇਖ ਲਓ ਸਾਢੇ ਤਿੰਨ ਸਾਲ ਦਾ ਸਾਡਾ ਹਾਲ ਕੀ ਹੈ ਇਸੇ ਅਜਗਰ ਨੇ। ਤੇ ਇਹ ਨਾ ਹੋਵੇ ਵੀ ਤੁਹਾਡਾ ਤੁਹਾਨੂੰ ਅੰਦਰ ਖਾਤੇ ਪਤਾ ਹੀ ਨਹੀਂ ਲੱਗੇ, ਸਾਰਿਆਂ ਨੂੰ ਕੱਟ ਕੇ ਕੰਮ ਮੁਕਾ ਦੇ ਤੁਹਾਡਾ। ਸਾਡਾ ਤਾਂ ਅਸੀਂ ਅਸੀਂ ਤਾਂ ਮਸਾਂ ਸੈੱਟ ਹੋ ਰਹੇ ਹਾਂ ਸਾਢੇ ਤਿੰਨ ਸਾਲ।
ਵੜਿੰਗ ਸਾਹਿਬ, ਕੱਲ ਕੋਈ ਮੀਟਿੰਗ?
ਵੜਿੰਗ ਸਾਹਿਬ, ਜਿਸ ਤਰੀਕੇ ਨਾਲ ਕਾਂਗਰਸ ਦੇ ਵਿੱਚ ਬਹੁਤ ਸਾਰੇ ਲੀਡਰ ਵਾਪਸੀ ਕਰ ਰਹੇ ਆ, ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ? ਕੱਲ ਵੀ ਇੱਕ ਐਮਐਲਏ ਜਿਨ੍ਹਾਂ ਨੂੰ ਸਸਪੈਂਡ ਕੀਤਾ ਸੀ, ਉਹਨਾਂ ਦੀ ਵਾਪਸੀ ਹੋ ਚੁੱਕੀ ਹੈ।
ਚੰਗੀ ਗੱਲ ਹੈ ਜੀ, ਕਾਂਗਰਸ ਪਾਰਟੀ ਮਜ਼ਬੂਤ ਹੋ ਰਹੀ ਹੈ, ਤਕੜੀ ਹੋ ਰਹੀ ਹੈ।
ਵੜਿੰਗ ਸਾਹਿਬ, ਇਹ ਕਦੋਂ ਵਾਰ-ਵਾਰ ਗੱਲ ਚੱਲਦੀ ਹੈ ਕਿ ਕਾਂਗਰਸ ਵਿੱਚ ਆਲ is well ਨਹੀਂ ਹੈਗਾ, ਵਾਰ-ਵਾਰ ਇਹ ਕਿਉਂ ਚੀਜ਼ ਆ ਉੱਠਦੀ?
ਆਲ ਇਨ ਵੈਲ ਤਾਂ ਪੀਟੀਸੀ ਚ ਵੀ ਹੈ ਨਹੀਂਗਾ ਹੈਗਾ। All in well, all in well ਤਾਂ ਅਕਾਲੀ ਦਲ ਚ ਵੀ ਨਹੀਂ ਹੈ। ਐਵੇਂ ਮੈਂ ਤੁਹਾਨੂੰ ਇਹ ਕਿਹਾ, ਇਹ ਸੋਰਸਿਸ ਹੈ ਤੁਹਾਡੇ। Everything is well, all is well, ਕੋਈ ਐਸੇ ਗੱਲ ਨਹੀਂ ਹੈ ਕਿ ਇਹ ਨਹੀਂ ਹੈ ਗੱਲ।
ਇਹ ਤਾਂ ਤੁਹਾਡੀ ਜਾਣਕਾਰੀ ਤੋਂ ਬਿਨਾਂ ਜੁਆਇਨਿੰਗ ਹੁੰਦੀ ਆ ਤਾਂ ਫਿਰ ਉਹ
Sir, Rahul Gandhi
ਕਮਾਲ ਹੈ ਯਾਰ, ਕਿਵੇਂ ਤੈਨੂੰ ਤੈਨੂੰ ਕੀ ਪਤਾ ਮੇਰੀ ਜਾਣਕਾਰੀ ਤੋਂ ਬਿਨਾ ਹੋਈ ਹੈ?
ਤੁਸੀਂ ਆਪ ਹੀ ਕਿਹਾ ਕਿ ਜਨਰਲ ਨਹੀਂ ਕਹਿੰਦਾ।
ਆ ਫੇਰ ਹੋ ਸਕਦਾ ਉਸ ਤੋਂ ਬਾਅਦ ਜਾਣਕਾਰੀ ਲੈ ਲਈ ਹੋਵੇ।
sir Rahul Gandhi
ਰਾਜਾ ਜੀ, कल कल
Rahul ji का programme
sir Rahul
Rahul Gandhi
बता देंगे जी एक बार
Gandhi
Haryana से मुलाकात, हरियाणा के
राहुल जी का।
Haryana Haryana आ रहे हैं सर।
नेताओं से मुलाकात करेंगे।
मैं राहुल जी का कार्यक्रम नहीं बता सकता, राहुल जी का कार्यक्रम हरियाणा के लोग बता सकते हैं, क्योंकि ये Punjab का कार्यक्रम नहीं।
क्या संभावित है Punjab में आ सकते हैं, कुछ इस
सर, आप।
Punjab से मिल-
तरह के?
मेरे पास ऐसी इंफॉर्मेशन है।
ਲੁਧਿਆਣਾ।
ਪਿੰਡ ਹੈ ਜਿਹੜਾ ਕਿਹਾ ਕਿਹਾ ਜਾ ਰਿਹਾ ਕਿ ਵਿਕਾਊ ਹੈ, ਅਹ ਪੂਰਾ ਪਿੰਡ ਵਿਕਾਊ ਹੈ। ਤੁਸੀਂ ਵੀਡੀਓ ਵੀ ਦੇਖੀ ਹੋਣੀ ਹੈ।